ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainiksavera ਟੀਵੀ ਤੇ ਮੈਂ ਹਾਂ ਸ਼ਗਨ। ਗਲੋਬਲ ਸਟਾਰ Diljitdosanjh ਦਾ ਹਾਲ ਹੀ ਦੇ ਵਿੱਚ ਪੂਨੇ ਦੇ ਵਿੱਚ ਕਨਸਰਟ ਸੀਗਾ, ਦਿਲੋਮੀਨਾਤੀ ਟੂਰ ਜਿਹੜਾ ਉਹ ਚੱਲ ਰਿਹਾ ਹੈ। ਲਗਾਤਾਰ ਉਹਨਾਂ ਦੇ ਕਨਸਰਟਸ ਹੋ ਰਹੇ ਨੇ, ਦੁਨੀਆ ਭਰ ਤੋਂ ਲੋਕ ਉਸ ਕਨਸਰਟ ਦੇ ਵਿੱਚ ਪਹੁੰਚ ਰਹੇ ਨੇ Diljitdosanjh ਨੂੰ ਵੇਖਣ ਦੇ ਲਈ, ਉਹਨਾਂ ਦੀ ਗਾਇਕੀ ਸੁਣਨ ਦੇ ਲਈ ਤੇ ਆਪਣਾ ਜਿਹੜਾ ਆਈਡਲ ਹੈ ਉਸ ਨੂੰ ਇੱਕ ਵਾਰ ਮਿਲਣ ਦੇ ਲਈ ਇਸ ਕਨਸਰਟ ਦੇ ਵਿੱਚ ਦੂਰ ਦੁਰਾਡੇ ਤੋਂ ਲੋਕ ਪਹੁੰਚ ਰਹੇ ਨੇ। ਤੇ ਉੱਥੇ ਹੀ ਬਾਲੀਵੁੱਡ ਦੇ ਮਸ਼ਹੂਰ ਅਦਾਕਾਰ Abhishek Bachchan ਦੀ Rumoured Girlfriend Nimrat Kaur ਵੀ ਇਸ ਕਨਸਰਟ ਦੇ ਵਿੱਚ ਪਹੁੰਚੀ, ਜਿੱਥੇ ਕਿ ਉਹਨਾਂ ਦੇ ਵੱਲੋਂ ਕਾਫੀ ਸਾਰੀਆਂ ਵੀਡੀਓਜ਼ ਜਿਹੜੀਆਂ ਨੇ ਪੂਨੇ ਕਨਸਰਟ ਦੀਆਂ ਸਾਂਝੀਆਂ ਕੀਤੀਆਂ ਗਈਆਂ, ਜਿਸ ਦੇ ਵਿੱਚ ਉਹਨਾਂ ਨੇ ਦਿਲਜੀਤ ਦਾ ਕਨਸਰਟ ਇੰਜੋਏ ਕਰਦੇ ਹੋਏ ਤਸਵੀਰਾਂ ਵੀ ਖਿੱਚੀਆਂ, ਵੀਡੀਓਜ਼ ਵੀ ਬਣਾਈਆਂ ਤੇ ਦਿਲਜੀਤ ਦੇ ਗੀਤਾਂ ਤੇ ਡਾਂਸ ਕਰਦੇ ਹੋਏ ਵੀ ਨਿਮਰਤ ਵੀਡੀਓਜ਼ ਦੇ ਵਿੱਚ ਨਜ਼ਰ ਆ ਰਹੀ ਹੈ। ਤੇ ਬਹੁਤ ਖੂਬਸੂਰਤ ਇੱਕ ਕੈਪਸ਼ਨ ਉਹਨਾਂ ਨੇ ਦਿੱਤੀ ਹੈ ਕਿ ਦਿਲਜੀਤ ਦੇ ਕਨਸਰਟ ਦੇ ਵਿੱਚ ਕਿਵੇਂ ਉਹ ਪਹੁੰਚੇ ਤੇ ਕਿਵੇਂ ਦਾ ਮਹਿਸੂਸ ਹੋਇਆ, ਕਿਵੇਂ ਉਹ ਲੱਕੀ ਫੀਲ ਕਰਦੇ ਨੇ। ਇੱਥੇ ਤੱਕ ਕਿ ਹਰ punjabi ਦਿਲਜੀਤ ਨੂੰ ਦੇਖ ਕੇ ਪ੍ਰਾਊਡ ਫੀਲ ਕਰਦਾ ਹੈ ਕਿ ਪੰਜਾਬੀਆਂ ਦਾ ਮਾਣ ਨੇ ਉਹ, ਪੰਜਾਬੀਆਂ ਦਾ ਨਾਮ ਰੌਸ਼ਨ ਕਰ ਰਹੇ ਨੇ ਦੋਸਾਂਝਾਂ ਵਾਲਾ। ਇੱਥੇ ਹੀ ਨਿਮਰਤ ਕੌਰ, ਜੋ ਕਿ ਅੱਜ ਕੱਲ੍ਹ ਉਹਨਾਂ ਦਾ ਨਾਮ ਜੋੜਿਆ ਜਾ ਰਿਹਾ ਹੈ Abhishek Bachchan ਦੇ ਨਾਲ ਕਿ ਉਹਨਾਂ ਦੀ Rumoured Girlfriend ਹੈ, ਐਸ਼ਵਰਿਆ ਰਾਏ ਤੋਂ ਤਲਾਕ ਹੋਣ ਤੋਂ ਬਾਅਦ ਨਿਮਰਤ ਕੌਰ ਦੇ ਨਾਲ Abhishek Bachchan ਦਾ ਇੱਥੇ ਨਾਮ ਜੁੜ ਰਿਹਾ ਤੇ ਨਿਮਰਤ ਕੌਰ ਵੀ ਆਪਣੇ ਸੋਸ਼ਲ ਮੀਡੀਆ ਤੇ ਕਾਫੀ ਐਕਟਿਵ ਰਹਿ ਰਹੇ ਨੇ। ਉਸ ਤੋਂ ਬਾਅਦ ਜਿਸ ਤੋਂ ਬਾਅਦ ਹਾਲ ਹੀ ਦੇ ਵਿੱਚ ਉਹਨਾਂ ਨੇ ਦਿਲਜੀਤ ਦੇ ਪੂਨੇ ਕਨਸਰਟ ਦੀਆਂ ਕੁਝ ਵੀਡੀਓਜ਼ ਸਾਂਝੀਆਂ ਕੀਤੀਆਂ, ਕੁਝ ਤਸਵੀਰਾਂ ਸਾਂਝੀਆਂ ਕੀਤੀਆਂ, ਜਿਸ ਦੇ ਵਿੱਚ ਉਹ ਖੂਬ ਇੰਜੋਏ ਕਰਦੇ ਹੋਏ ਨਜ਼ਰ ਆਏ ਤੇ ਕੈਪਸ਼ਨ ਦੇ ਵਿੱਚ ਉਹ ਲਿਖਦੇ ਨੇ, ਹੋਣਾ ਨਹੀਂ ਮੈਂ recover, simply the bestest concert I have ever been to, Diljitdosanjh. ਚੜ੍ਹਦੀ ਕਲਾ, ਤੁਹਾਡਾ ਕੋਈ ਮੁਕਾਬਲਾ ਨਹੀਂ, ਵਾਹਿਗੁਰੂ ਮਿਹਰ ਕਰਨ ਹਮੇਸ਼ਾ। ਤੇ ਇਸ ਦੇ ਨਾਲ ਹੀ ਇਹ ਵੀਡੀਓਜ਼ ਤੇ ਕੈਪਸ਼ਨ ਜਦ ਦਿਲਜੀਤ ਤੱਕ ਪਹੁੰਚਦੀ ਹੈ ਤੇ ਦਿਲਜੀਤ ਇਸ ਵੀਡੀਓ ਦੇ, ਇਸ ਫੋਟੋਜ਼ ਦੇ ਥੱਲੇ ਕਮੈਂਟ ਕਰਦੇ ਨੇ, ਤੁਸੀਂ ਆਏ ਸੀ, ਸਟੇਜ ਤੇ ਆ ਜਾਣਾ ਸੀ। ਦੋਸਾਂਝਾਂ ਵਾਲੇ ਦਾ ਇਹ ਪਿਆਰ ਹੋਰ ਆਰਟਿਸਟ ਦੇ ਲਈ ਵੇਖ ਕੇ ਉਹਨਾਂ ਦੇ ਫੈਨਸ ਵੱਲੋਂ ਵੀ ਬੇਹੱਦ ਪਸੰਦ ਕੀਤਾ ਜਾ ਰਿਹਾ। ਤੇ ਦੋਸਾਂਝਾਂ ਵਾਲ ਅਕਸਰ ਹੀ ਆਪਣੇ ਫੈਨਸ ਦੇ ਅਜਿਹੀਆਂ ਫੋਟੋਜ਼, ਅਜਿਹੇ ਪਿਆਰ ਦੇ ਥੱਲੇ ਉਹ ਕਮੈਂਟ ਕਰਦੇ ਨੇ ਤੇ ਅੱਗੋਂ ਨਿਮਰਤ ਵੀ ਉਹਨਾਂ ਨੂੰ ਕਮੈਂਟ ਕਰਦੇ ਨੇ, that stage and spotlight belonged only and only to you. ਮੈਂ ਤਾਂ ਬਹੁਤ ਲੱਕੀ ਸੀ ਕਿ ਫਾਈਨਲੀ ਤੁਹਾਨੂੰ ਮੈਂ ਲਾਈਵ ਵੇਖ ਪਾਈ, thank you ਤੁਹਾਡੀ ਪਿਓਰ ਬ੍ਰਿਲੀਅੰਸ ਲਈ। ਸੋ ਦੋਸਾਂਝਾਂ ਵਾਲੇ ਲਈ ਇਹ ਪਿਆਰ, ਚਾਹੇ ਉਹ ਬਾਲੀਵੁੱਡ ਦੇ ਅਦਾਕਾਰ ਹੋਣ, ਚਾਹੇ ਉਹ punjabi industry ਦੇ ਕਲਾਕਾਰ ਹੋਣ, ਚਾਹੇ ਉਹ ਆਮ ਲੋਕ ਹੋਣ, ਚਾਹੇ ਉਹਨਾਂ ਦੇ ਫੈਨਸ ਹੋਣ, ਬੱਚੇ ਤੋਂ ਲੈ ਕੇ ਬਜ਼ੁਰਗਾਂ ਤੱਕ ਦੋਸਾਂਝਾਂ ਵਾਲੇ ਨੂੰ ਅੱਜ ਹਰ ਕੋਈ ਪਿਆਰ ਕਰ ਰਿਹਾ, ਹਰ ਕੋਈ ਉਹਨਾਂ ਦੇ ਕਨਸਰਟ ਦੇ ਵਿੱਚ ਇੱਕ ਵਾਰ ਜਾਣਾ ਚਾਹੁੰਦਾ ਹੈ। ਔਰ ਫੈਨਸ ਨੂੰ ਅਸੀਂ ਇੱਥੇ ਤੱਕ ਵੀ ਕਹਿੰਦੇ ਹੋਏ ਸੁਣਿਆ ਕਿ ਹਰ ਕਨਸਰਟ ਉਹਨਾਂ ਦਾ ਕੁਝ ਅਲੱਗ ਲੈਵਲ ਦਾ ਹੁੰਦਾ, ਹਰ concert back to back concert ਚੱਲ ਰਹੇ ਨੇ ਦੋਸਾਂਝਾਂ ਵਾਲੇ ਦੇ, ਪਰ ਗੀਤ ਉਹੀ ਹੁੰਦੇ ਨੇ, ਐਨਰਜੀ ਵੱਖਰੀ ਹੁੰਦੀ ਹੈ, ਹਰ ਕਨਸਰਟ ਦੇ ਵਿੱਚ ਕੁਝ ਵੱਖਰਾ ਮਜ਼ਾ ਵੇਖਣ ਨੂੰ ਮਿਲਦਾ ਹੈ। ਫੈਨਸ ਰੋਂਦੇ ਵੀ ਨੇ, ਬਹੁਤ ਸਾਰੀਆਂ ਵੀਡੀਓਜ਼ ਅਸੀਂ ਸੋਸ਼ਲ ਮੀਡੀਆ ਤੇ ਅਜਿਹੀਆਂ ਵੇਖਦੇ ਹਾਂ ਕਿ ਕਨਸਰਟਸ ਦੇ ਵਿੱਚ ਫੈਨਸ ਨੂੰ ਗਿਫਟ ਵੀ ਦਿੱਤੇ ਜਾਂਦੇ ਨੇ ਦਿਲਜੀਤ ਦੇ ਵੱਲੋਂ, ਆਪਣੀਆਂ ਜੈਕਟਸ ਦਿੱਤੀਆਂ ਜਾਂਦੀਆਂ ਨੇ, ਟਰਾਲੀ ਬੈਗਸ ਗਿਫਟ ਕੀਤੇ ਜਾਂਦੇ ਨੇ। ਸੋ ਜਿੰਨਾ ਪਿਆਰ ਦੋਸਾਂਝਾਂ ਵਾਲੇ ਨੂੰ ਉਹਨਾਂ ਦੇ ਫੈਨਸ ਕਰਦੇ ਨੇ, ਉਸ ਤੋਂ ਕਈ ਜ਼ਿਆਦਾ ਪਿਆਰ ਦੋਸਾਂਝਾਂ ਵਾਲੇ ਆਪਣੇ ਫੈਨਸ ਲਈ ਵਿਖਾਉਂਦੇ ਨੇ, ਆਪਣੇ ਫੈਨਸ ਨੂੰ ਪਿਆਰ ਕਰਦੇ ਨੇ ਔਰ ਸੋਸ਼ਲ ਮੀਡੀਆ ਤੇ ਆਪਣੇ ਫੈਨਸ ਦੀਆਂ ਵੀਡੀਓਜ਼ ਤੇ ਫੋਟੋਜ਼ ਥੱਲੇ ਕਮੈਂਟ ਕਰਦੇ ਨੇ। ਤੇ ਉੱਥੇ ਹੀ ਨਿਮਰਤ ਕੌਰ ਦੇ ਵੱਲੋਂ ਇਸ ਕਨਸਰਟ ਦੇ ਵਿੱਚ ਜਾਇਆ ਗਿਆ। ਹੋਰ ਵੀ ਬਹੁਤ ਸਾਰੇ ਆਰਟਿਸਟ ਸੀਗੇ ਜੋ Diljit ਦੇ ਕਨਸਰਟ ਦੇ ਵਿੱਚ ਪਹੁੰਚਦੇ ਨੇ ਤੇ Diljit ਦੇ ਵੱਲੋਂ ਇੱਕ ਅਜਿਹੇ ਆਰਟਿਸਟ ਦੀ ਪੋਸਟ ਵੇਖ ਕੇ ਉਹਨਾਂ ਨੂੰ ਪੁੱਛਣਾ ਕਿ ਤੁਸੀਂ ਆਏ ਸੀਗੇ ਤਾਂ ਤੁਸੀਂ ਸਟੇਜ ਤੇ ਜ਼ਰੂਰ ਆਉਣਾ ਸੀਗਾ। ਸੋ ਇਹ ਚੀਜ਼ਾਂ ਦਿਖਾਉਂਦੀਆਂ ਨੇ ਕਿ Diljitdosanjh ਕਿੰਨੇ ਡਾਊਨ ਟੂ ਅਰਥ ਨੇ, ਕਿ ਉਹ ਹਰ ਆਰਟਿਸਟ ਨੂੰ ਕਹਿੰਦੇ ਨੇ ਕਿ ਜੇਕਰ ਕੋਈ ਆਰਟਿਸਟ ਉਹਨਾਂ ਦੇ ਕਨਸਰਟ ਦੇ ਵਿੱਚ ਪਹੁੰਚਦਾ ਤੇ ਉਹਨਾਂ ਨੂੰ ਸਟੇਜ ਤੇ ਜਾ ਕੇ ਜ਼ਰੂਰ ਮਿਲਣ। ਸੋ ਅਜਿਹੀਆਂ ਵੀਡੀਓਜ਼, ਅਜਿਹੀਆਂ ਫੋਟੋਜ਼ ਦੋਸਾਂਝਾਂ ਵਾਲੇ ਦੀਆਂ ਸੋਸ਼ਲ ਮੀਡੀਆ ਤੇ ਅਸੀਂ ਵੇਖਦੇ ਹਾਂ। ਪੁਣੇ ਦੇ ਵਿੱਚ ਕਨਸਰਟ ਸੀਗਾ ਜੋ ਕਾਫੀ ਸਾਰੇ ਲੋਕਾਂ ਦੇ ਵੱਲੋਂ ਇੰਜੋਏ ਕੀਤਾ ਗਿਆ। ਔਰ ਜੇਕਰ ਤੁਸੀਂ ਵੀ ਦੋਸਾਂਝਾਂ ਵਾਲੇ ਦੇ ਕੋਈ ਕਨਸਰਟ ਅਟੈਂਡ ਕੀਤੇ ਨੇ, ਸਾਨੂੰ ਕਮੈਂਟ ਸੈਕਸ਼ਨ ਰਾਹੀਂ ਜ਼ਰੂਰ ਦੱਸੋ ਕਿ ਤੁਹਾਨੂੰ ਉਹਨਾਂ ਦੇ ਕਨਸਰਟ ਕਿਹੋ ਜਿਹੇ ਲੱਗਦੇ ਨੇ। ਸੋ ਨਿਮਰਤ ਕੌਰ ਦੇ ਵੱਲੋਂ ਇਹ ਤਸਵੀਰਾਂ, ਇਹ ਵੀਡੀਓਜ਼ ਜਿਹੜੀਆਂ ਸਾਂਝੀਆਂ ਕੀਤੀਆਂ ਗਈਆਂ ਨੇ, ਇਸ ਵੇਲੇ ਖਿੱਚ ਦਾ ਕੇਂਦਰ ਬਣੀਆਂ ਹੋਈਆਂ ਸੋਸ਼ਲ ਮੀਡੀਆ ਤੇ ਕਿ ਦੋਸਾਂਝਾਂ ਵਾਲਾ ਹਰ ਵਾਰ ਆਪਣੇ ਫੈਨਸ ਨੂੰ ਨਿਰਾਸ਼ ਨਹੀਂ ਕਰਦਾ, ਹਰ ਵਾਰ ਉਹਨਾਂ ਨੂੰ ਪਿਆਰ ਦਿੰਦਾ ਹੈ ਔਰ ਕਮੈਂਟਸ ਕਰਦੇ ਨੇ ਤਾਂ ਕਿ ਉਹਨਾਂ ਦੇ ਫੈਨਸ ਖੁਸ਼ ਹੋ ਸਕਣ। ਸੋ ਤੁਹਾਨੂੰ ਦੋਸਾਂਝਾਂ ਵਾਲਾ ਕਿਵੇਂ ਲੱਗਦਾ ਹੈ, ਕਿਵੇਂ ਉਹਨਾਂ ਦੇ ਕਨਸਰਟਸ ਲੱਗਦੇ ਨੇ, ਕਿਵੇਂ ਜੋ ਵੀਡੀਓਜ਼ ਤੁਸੀਂ ਸੋਸ਼ਲ ਮੀਡੀਆ ਤੇ ਵੇਖਦੇ ਹੋ ਕਿਵੇਂ ਦੀਆਂ ਲੱਗਦੀਆਂ ਨੇ, ਸਾਨੂੰ ਕਮੈਂਟ ਸੈਕਸ਼ਨ ਰਾਹੀਂ ਜ਼ਰੂਰ ਦੱਸਣਾ। ਦੇਖਦੇ ਰਹੋ dainiksavera ਟੀਵੀ। ਸਤਿ ਸ਼੍ਰੀ ਅਕਾਲ।